ਜਪੋ ਜੀ ਸਤਨਾਮ ਸਤਨਾਮ। ਗੁਰੂ ਪਿਆਰੀ ਸਤਿਗੁਰ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭ ਸੰਗਤਾਂ ਨੇ ਅੱਜ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਆਨੰਦ ਮਾਣਿਆ ਹੈ ਔਰ ਅੱਜ ਭਾਦੋ ਦਾ ਮਹੀਨਾ ਆਰੰਭ ਹੋਇਆ ਹੈ। ਆਪ ਸਭ ਸੰਗਤਾਂ ਲਈ ਇਹ ਮਹੀਨਾ ਖੁਸ਼ੀਆਂ ਭਰਿਆ ਆਵੇ। ਸਭ ਸੰਗਤਾਂ ਦੀਆਂ ਮਨੋਕਾਮਨਾ, ਅਰਦਾਸਾਂ, ਬੇਨਤੀਆਂ ਸਤਿਗੁਰੂ ਜੀ ਆਪਣੇ ਚਰਨਾਂ ਦੇ ਵਿੱਚ ਮਨਜ਼ੂਰ ਕਰਨ। ਆਉਣ ਵਾਲਾ ਸਮਾਂ ਸੁੱਖਾਂ ਭਰਿਆ ਆਵੇ, ਸੁੱਖਾਂ ਭਰਿਆ ਬਤੀਤ ਹੋਵੇ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਜੀ ਸਾਨੂੰ ਇਸ ਮਹੀਨੇ ਦੇ ਵਿੱਚ ਕੀ ਉਪਦੇਸ਼ ਦਿੰਦੇ ਹਨ, ਆਓ ਆਪਾਂ ਸਭ ਸੰਗਤਾਂ ਸਰਵਣ ਕਰੀਏ ਜੀ। ਭਾਦਰੋਂ ਭਰਮ ਭੁਲਾਇਆ, ਮਾਇਆ ਸੰਗ ਪਿਆਰ, ਗੁਰ ਬਿਨ ਸ਼ਾਂਤ ਨਾ ਪਾਏ ਹੈ, ਜਨਮ ਮਰਨ ਮੈਂ ਬਾਰੰਬਾਰ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਸਭ ਜੀਵਾਂ ਨੂੰ ਉਪਦੇਸ਼ ਦਿੰਦੇ ਹਨ ਕਿ ਭਾਦਰੋਂ ਦੇ ਮਹੀਨੇ ਭਾਵ ਮਨੁੱਖ ਜਨਮ ਭਰਮ ਵਿੱਚ ਲੱਗ ਕੇ ਪ੍ਰਭੂ ਨੂੰ ਭੁੱਲ ਕੇ ਜੀਵ ਮਾਇਆ ਨਾਲ ਪਿਆਰ ਕਰਦਾ ਹੈ। ਗੁਰੂ ਤੋਂ ਬਿਨਾਂ ਜੀਵ ਨੂੰ ਸ਼ਾਂਤੀ ਨਹੀਂ ਮਿਲਦੀ ਅਤੇ ਜੀਵ ਬਾਰ-ਬਾਰ ਜੰਮਦਾ ਅਤੇ ਮਰਦਾ ਹੈ। ਜਨਮ ਮਰਨ ਮੈਂ ਬਾਰੰਬਾਰ, ਜੰਮਣਾ ਮਰਨਾ ਇਹ ਨਹੀਂ ਕਿ ਮਾਂ ਦੇ ਪੇਟ ਵਿੱਚ ਨੌ ਮਹੀਨੇ ਰਹਿ ਕੇ ਬੱਚਾ ਜਦੋਂ ਜਨਮ ਲੈਂਦਾ, ਉਸ ਜਨਮ ਦੀ ਗੱਲ ਨਹੀਂ ਕੀਤੀ, ਜਾਂ ਮਰਨ ਦੀ ਜਦੋਂ ਇਹ ਦੁਨੀਆ ਜੀਵ ਛੱਡ ਕੇ ਜਾਂਦਾ ਹੈ ਉਸ ਮਰਨ ਦੀ ਗੱਲ ਨਹੀਂ ਕੀਤੀ।
ਕਿਉਂਕਿ ਜੀਵ ਪਰਮਾਤਮਾ ਨੂੰ ਭੁਲਾ ਕੇ ਮੋਹ ਮਾਇਆ ਦੇ ਵਿੱਚ ਫਸਿਆ ਰਹਿੰਦਾ ਹੈ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਲੇ ਦੌੜਿਓ ਫਿਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਸਤਿਗੁਰ ਜੀ ਉਸ ਮਾਇਆ ਦੀ ਗੱਲ ਕਰਦੇ ਹੈ ਕਿ ਜਦੋਂ ਤਾਂ ਪ੍ਰਾਪਤ ਕਰ ਲੈਂਦਾ ਹੈ, ਫਿਰ ਖੁਸ਼ੀਆਂ ਮਨਾਉਂਦਾ ਹੈ, ਲੱਡੂ ਵੰਡਦਾ ਹੈ, ਅਨੇਕ ਤਰ੍ਹਾਂ ਦੇ ਗੁਰੂ ਪਿਆਰੀ ਸਾਧ ਸੰਗਤ ਜੀ ਆਪਾਂ ਦੇਖਦੇ ਹਾਂ ਢੋਲ ਵਜਾ ਕੇ ਖੁਸ਼ੀਆਂ ਮਨਾਉਂਦਾ, ਪਰ ਜਦੋਂ ਉਹੀ ਮਾਇਆ ਸਾਡੇ ਕੋਲੋਂ ਦੂਰ ਚਲੇ ਜਾਂਦੀ ਹੈ ਫਿਰ ਰੋਂਦਾ ਹੈ, ਕੁਰਲਾਉਂਦਾ ਹੈ। ਸਤਿਗੁਰੂ ਜੀ ਉਸ ਗੱਲ ਦੀ ਉਦਾਹਰਨ ਦੇ ਕੇ ਸਮਝਾਉਂਦੇ ਹਨ ਕਿ ਭਾਈ ਇਹ ਜੀਵ ਕਈ ਵਾਰ ਮਰਦਾ ਤੇ ਕਈ ਵਾਰ ਜੰਮਦਾ ਹੈ। ਆਪਾਂ ਕਈ ਵਾਰ ਦੇਖਦੇ ਗੁਰੂ ਪਿਆਰੀ ਸਾਧ ਸੰਗਤ ਜੀਓ, ਜੀਵ ਆਖਦਾ ਹੈ ਕਿ ਜਦੋਂ ਬਹੁਤ ਖੁਸ਼ ਹੁੰਦਾ ਤੇ ਮੇਰੇ ਵਰਗਾ ਕੋਈ ਖੁਸ਼ ਨਸੀਬ ਇਨਸਾਨ ਨਹੀਂ ਹੈ, ਇਹ ਸੋਚਦਾ ਹੈ। ਪਰ ਜਦੋਂ ਉਹੀ ਕਿਤੇ ਇਨਸਾਨ ਮੋਹ ਮਾਇਆ ਉਤੋਂ ਦੂਰ ਹੋ ਜਾਵੇ, ਭਾਵ ਧੀਆਂ ਪੁੱਤਰ ਭੈਣ ਭਰਾ ਰਿਸ਼ਤੇਦਾਰ ਕਿਤੇ ਗੁੱਸੇ ਹੋ ਜਾਣ ਜਾਂ ਕਿਤੇ ਗੁਰੂ ਪਿਆਰੀ ਸਾਧ ਸੰਗਤ ਸਾਡੀ ਕੋਈ ਆਸ ਮੁਰਾਦ ਪੂਰੀ ਨਾ ਹੋਵੇ, ਤਾਂ ਅਸੀਂ ਪਰਮਾਤਮਾ ਨੂੰ ਵੀ ਕੋਸਣ ਲੱਗ ਪੈਂਦੇ ਹਾਂ। ਭਾਵ ਕਿ ਉਸ ਵੇਲੇ ਕਹਿ ਦਿੰਦੇ ਹਾਂ ਕਿ ਮੇਰੇ ਵਰਗਾ ਕੋਈ ਜਾਂ ਸਾਡੇ ਵਰਗਾ ਕੋਈ ਬਦਨਸੀਬ ਨਹੀਂ ਹੈ। ਸਤਿਗੁਰੂ ਜੀ ਇਸੇ ਕਰਕੇ ਫਰਮਾਉਂਦੇ ਨੇ ਕਿ ਭਾਈ ਗੁਰ ਬਿਨ ਸ਼ਾਂਤ ਨਾ ਪਾਏ ਹੈ, ਕਿ ਗੁਰੂ ਤੋਂ ਬਿਨਾਂ, ਭਾਵ ਕਿ ਪਰਮਾਤਮਾ ਤੋਂ ਬਿਨਾਂ ਜੀਵ ਨੂੰ ਸ਼ਾਂਤੀ ਨਹੀਂ ਮਿਲਦੀ। ਤੇ ਗੁਰੂ ਸਾਨੂੰ ਕੀ ਦੱਸਦਾ ਹੈ? ਕਾਮ, ਕ੍ਰੋਧ, ਲੋਭ, ਮੋਹ ਮਾਇਆ ਤੋਂ ਹਟ ਕੇ ਭਾਈ ਇਹਨਾਂ ਦਾ ਤਿਆਗ ਕਰਨਾ ਚਾਹੀਦਾ ਹੈ। ਤਿਆਗ ਕਰਕੇ ਇੱਕ ਪ੍ਰਭੂ ਪਰਮਾਤਮਾ ਦਾ ਨਾਮ ਸਿਮਰ ਕੇ ਜੀਵ ਨੂੰ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਜਿਨ੍ਹਾਂ ਵਿਸਾਰਿਆ RAM ਨਾਮ ਗੁਰ ਚਰਨੀ ਨਹੀਂ ਪਿਆਰ, ਤ੍ਰਿਗ ਤਿਨਾ ਕਾ ਜੀਵਣਾ ਕਹੂੰ ਐ ਸੰਸਾਰ। ਸਤਿਗੁਰ ਜੀ ਬਖਸ਼ਿਸ਼ ਕਰਦੇ, ਜਿਨ੍ਹਾਂ ਜੀਵਾਂ ਨੇ ਪਰਮਾਤਮਾ ਦੇ ਨਾਮ ਨੂੰ ਹੀ ਭੁਲਾ ਕੇ ਗੁਰੂ ਚਰਨਾਂ ਨਾਲ ਪਿਆਰ ਨਹੀਂ ਕੀਤਾ ਤੇ ਉਹਨਾਂ ਦਾ ਜੀਵਨ ਤ੍ਰਿਗ ਹੈ, ਭਾਵ ਲਾਹਨਤ ਹੈ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਬਾਣੀ ਤਿੱਖੇ ਤੀਰ ਮਾਰਦੀ ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ। ਕਿਉਂਕਿ ਬਾਣੀ ਸਾਨੂੰ ਹਮੇਸ਼ਾ ਸੁਚੇਤ ਕਰਦੀ ਹੈ, ਚੁਕੰਨਾ ਕਰਦੀ ਹੈ ਕਿ ਭਾਈ ਇਹ ਤੁਹਾਡਾ ਜਿਹੜਾ ਜੀਵਨ ਹੈ ਇਹ ਬਾਰ-ਬਾਰ ਨਹੀਂ ਮਿਲਣਾ, ਇਹ ਪਰਮਾਤਮਾ ਦੇ ਨਾਮ ਤੋਂ ਬਿਨਾਂ ਜੀਵਨ ਵਿਅਰਥ ਚਲਾ ਜਾਂਦਾ ਹੈ। ਇਹ ਇਸ ਤਰ੍ਹਾਂ ਵੀ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਕੋਹਲੂ ਦਾ ਬੈਲ ਚੱਲਦਾ ਬਹੁਤ ਹੈ, ਪੂਰੀ ਦਿਹਾੜੀ ਇੱਕੋ ਹੀ ਜਗ੍ਹਾ ਘੁੰਮਦਾ ਰਹਿੰਦਾ, ਪਹੁੰਚਦਾ ਕਿਤੇ ਨਹੀਂ ਹੈ, ਉਹੀ ਜੀਵ ਦਾ ਹਾਲ ਹੈ। ਚੱਲਦਾ ਬਹੁਤ ਹੈ, ਸਵੇਰੇ ਉੱਠਦਾ ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗ ਜਾਂਦਾ ਹੈ, ਸਾਰੀ ਦਿਹਾੜੀ ਬਸ ਕੰਮਾਂ ਦੇ ਵਿੱਚ ਬਿਜੀ ਹੋਣ ਕਾਰਨ ਸਾਰੀ ਦਿਹਾੜੀ ਲੰਘ ਜਾਂਦੀ ਹੈ ਔਰ ਰਾਤ ਨੂੰ ਗੁਰੂ ਪਿਆਰੀ ਸਾਧ ਸੰਗਤ ਆਰਾਮ ਕਰਦਾ ਔਰ ਜੀਵ ਪਹੁੰਚਦਾ ਕਿੱਥੇ ਹੈ? ਕਿਤੇ ਵੀ ਨਹੀਂ। ਇਸੇ ਤਰ੍ਹਾਂ ਸਤਿਗੁਰੂ ਜੀ ਸਮਝਾਉਂਦੇ, ਭਾਈ ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਜੀਵ ਦਾ ਜੀਵਨ ਵਿਅਰਥ ਹੈ। ਫਿਰ ਕਾਹੂ ਆਏ ਸੰਸਾਰ, ਕਿ ਸੰਸਾਰ ਦੇ ਵਿੱਚ ਕੀ ਲੈਣਾ ਹੈ ਆਪਾਂ ਜਾਂ ਕੀ ਕਰਨਾ ਹੈ ਹਾਂ। ਇਸ ਕਰਕੇ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਭਾਈ ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਜਿਹੜਾ ਜਨਮ ਹੈ ਵਿਅਰਥ ਚਲਾ ਜਾਵੇਗਾ। ਭਵ ਜਲ ਮਾਹਿ ਪਵੰਦਿਆਂ ਨਾ ਉਰਵਰ ਨਾ ਪਾਰ, ਗੁਰ ਚਰਨ ਕਾ ਆਸਰਾ ਜਿਨ ਮਨ ਲੀਨਾ ਧਾਰ। ਕਿ ਸੰਸਾਰ ਰੂਪੀ ਭਵ ਸਾਗਰ ਵਿੱਚ ਤਰਦਿਆਂ ਹੋਇਆਂ ਕੋਈ ਕਿਨਾਰਾ ਨਹੀਂ ਮਿਲਦਾ। ਕਿ ਸੰਸਾਰ ਦੇ ਵਿੱਚ ਆਪਾਂ ਹਰ ਰੋਜ਼ ਵਿਚਰਦੇ ਹਾਂ, ਅਸੀਂ ਕਹਿ ਦਿੰਦੇ ਹਾਂ ਕਿ ਭਾਈ ਸਾਨੂੰ ਕੋਈ ਸਹਾਰਾ ਨਹੀਂ ਮਿਲ ਰਿਹਾ, ਸਾਨੂੰ ਕੋਈ ਕਿਨਾਰਾ ਨਹੀਂ ਮਿਲਦਾ। ਕਿਉਂ? ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਸਾਡਾ ਮਨ ਅਸ਼ਾਂਤ ਰਹਿੰਦਾ ਹੈ। ਅਸ਼ਾਂਤ ਕਿਉਂ ਰਹਿੰਦਾ? ਅਸੀਂ ਮੋਹ ਮਾਇਆ ਦੇ ਵਿੱਚ ਫਸੇ ਰਹਿੰਦੇ ਹਾਂ। ਹਰ ਜੀਵ ਆਪਣੀਆਂ ਜੋ ਮਨੋਕਾਮਨਾ ਹਨ ਉਹਨਾਂ ਦੇ ਮਗਰ ਉਹਨਾਂ ਨੂੰ ਪੂਰੀਆਂ ਕਰਨ ਦੇ ਵਿੱਚ ਹੀ ਆਪਣਾ ਜੀਵਨ ਬਤੀਤ ਕਰ ਦਿੰਦਾ ਹੈ। ਗੁਰੂ ਪਿਆਰੀ ਸਾਧ ਸੰਗਤ, ਕਿਸੇ ਦੀ ਉਮਰ ਦਸ ਸਾਲ, ਕਿਸੇ ਦੀ ਵੀਹ ਸਾਲ, ਕਿਸੇ ਦੀ ਪੰਜਾਹ ਸਾਲ, ਕਿਸੇ ਦੀ ਅੱਸੀ ਸਾਲ। ਆਪਾਂ ਦੇਖਦੇ ਗੁਰੂ ਪਿਆਰੀ ਸਾਧ ਸੰਗਤ ਸਾਰਾ ਜੀਵਨ ਬਤੀਤ ਹੋ ਜਾਂਦਾ ਹੈ, ਪਰ ਇਸ ਮਨੁੱਖਾ ਜਨਮ ਦੇ ਕੰਮ ਨਹੀਂ ਮੁੱਕਦੇ। ਇਸੇ ਕਰਕੇ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਭਾਈ ਲੋਕ ਪਰਲੋਕ ਵਿੱਚ ਸੁੱਖ ਨਹੀਂ ਮਿਲਦਾ। ਜਿਨ੍ਹਾਂ ਜੀਵਾਂ ਨੇ ਗੁਰੂ ਚਰਨਾਂ ਨੂੰ ਮਨ ਵਿੱਚ ਧਾਰ ਲਿਆ ਹੈ, ਉਹ ਗੁਰੂ ਚਰਨਾਂ ਨੂੰ ਪ੍ਰਣਾਮ ਕਰਕੇ ਭਵ ਸਾਗਰ ਨੂੰ ਪਾਰ ਕਰ ਲੈਂਦੇ ਹਨ। ਕਿ ਜਿਹੜੇ ਸੰਤ ਮਹਾਂਪੁਰਸ਼ ਹੈ, ਪਰਮਾਤਮਾ ਦਾ ਨਾਮ ਜਪ ਕੇ ਆਪਣਾ ਜੀਵਨ ਸਫਲਾ ਕਰਦੇ ਹਨ। ਆਪ ਤਰੇ ਔਰਨ ਕੋ ਤਾਰੇ, ਉਹ ਆਪ ਤਾਂ ਤਰਦੇ ਹੀ ਹਨ, ਦੂਸਰਿਆਂ ਨੂੰ ਵੀ ਤਾਰ ਦਿੰਦੇ ਹਨ। ਕਿ ਜਿਵੇਂ ਆਪ ਨਾਮ ਜਪਦੇ ਤੇ ਹੋਰਾਂ ਨੂੰ ਜਪਾਉਂਦੇ ਨੇ, ਕਿ ਆਪ ਨਾਮ ਜਪ ਕੇ ਹੋਰਾਂ ਨੂੰ ਜਪਾਉਂਦੇ ਹਨ, ਕਿ ਦੂਸਰਿਆਂ ਨੂੰ ਵੀ ਨਾਮ ਦੇ ਨਾਲ ਜੋੜ ਦਿੰਦੇ, ਪਰਮਾਤਮਾ ਦੇ ਨਾਮ ਦੀ ਬਾਣੀ ਦੇ ਨਾਲ ਜੋੜ ਦਿੰਦੇ ਹਨ। ਕਰ ਡੰਡੌਤ ਗੁਰੂ ਚਰਨ ਮੇ ਭਵਨਿਧ ਉਤਰੇ ਪਾਰ, ਗੁਰਦੇਵ ਗੁਰੂ ਸੰਤ ਕੇ ਕਰੀ ਸ਼ੁਕਰ ਵਿਚਾਰ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਜੀਵ ਨੂੰ ਸਮਝਾਉਣਾ ਕਰਦੇ ਹਨ ਕਿ ਭਾਈ ਸਾਨੂੰ ਹਰ ਰੋਜ਼ ਗੁਰੂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਨੀ ਚਾਹੀਦੀ ਹੈ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ, ਜਦੋਂ ਅਸੀਂ ਗੁਰੂ ਚਰਨਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਤੇ ਫਿਰ ਗੁਰੂ ਵੀ ਸਾਡੇ ਹਰ ਮੁਰਾਦ, ਸਾਡੀ ਆਸਾਂ, ਅਰਦਾਸਾਂ, ਮੁਰਾਦਾਂ ਪੂਰੀਆਂ ਕਰ ਦਿੰਦਾ ਹੈ। ਇਹ ਇਸ ਤਰ੍ਹਾਂ ਵੀ ਦੇਖ ਸਕਦੇ ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ, ਸਵੇਰ ਵੇਲੇ ਉੱਠਦੇ ਹਾਂ ਤੇ ਉੱਠ ਕੇ ਆਪਣੇ ਮਾਤਾ ਪਿਤਾ ਦੇ ਚਰਨਾਂ ਨੂੰ ਹੱਥ ਲਾਈਏ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਤੁਹਾਡੇ ਵਾਸਤੇ ਅਰਦਾਸਾਂ ਬੇਨਤੀਆਂ ਕਰਦੇ ਹਨ ਕਿ ਭਾਈ ਪਰਮਾਤਮਾ ਇਹਨਾਂ ਨੂੰ ਹਮੇਸ਼ਾ ਖੁਸ਼ ਰੱਖੇ। ਇਹ ਇਸੇ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ, ਮਾਤਾ ਪਿਤਾ ਆਪਣੇ ਬੱਚਿਆਂ ਨੂੰ ਸਭ ਕੁਝ ਦੇ ਦਿੰਦਾ ਹੈ। ਇਸੇ ਤਰ੍ਹਾਂ ਗੁਰੂ ਦੇ ਚਰਨਾਂ ਵਿੱਚ ਜਦੋਂ ਅਸੀਂ ਜਾਂਦੇ ਹਾਂ ਤੇ ਗੁਰੂ ਵੀ ਆਪਣਾ ਸਭ ਕੁਝ ਆਪਣੇ ਸੇਵਕ ਨੂੰ ਦੇ ਦਿੰਦਾ ਹੈ। ਇਸੇ ਕਰਕੇ ਸਤਿਗੁਰੂ ਜੀ ਫਰਮਾਉਂਦੇ, ਜੀਵ ਗੁਰੂ ਚਰਨਾਂ ਨੂੰ ਨਮਸਕਾਰ ਕਰਕੇ ਭਵ ਸਾਗਰ ਪਾਰ ਹੋ ਜਾਂਦਾ ਹੈ। ਗੁਰਦੇਵ ਨੂੰ ਗੁਰੂ ਸਮਝ ਕੇ ਉਸਦਾ ਸ਼ੁਕਰਗੁਜ਼ਾਰ ਕਰਨਾ ਚਾਹੀਦਾ ਹੈ, ਕਿਉਂਕਿ ਗੁਰੂ ਸਾਨੂੰ ਪਰਮਾਤਮਾ ਨਾਲ ਮਿਲਾਉਂਦਾ ਹੈ, ਪਰਮਾਤਮਾ ਬਾਰੇ ਦੱਸਦਾ ਹੈ, ਸਾਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢ ਕੇ ਪਰਮਾਤਮਾ ਦੀ ਨਾਮ ਬਾਣੀ ਦੇ ਨਾਲ ਜੋੜਦਾ ਹੈ। ਤੇ ਜਿਹੜਾ ਜੀ ਪਰਮਾਤਮਾ ਦਾ ਨਾਮ ਜਪਦਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ, ਉਹ ਪਰਮਾਤਮਾ ਦਾ ਹੀ ਰੂਪ ਹੋ ਜਾਂਦਾ ਹੈ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਿ ਹੇ ਪਰਮਾਤਮਾ ਜੀ, ਇਹ ਮੈਨੂੰ ਦੱਸੋ ਕਿ ਤੇਰੇ ਮੇਰੇ ਵਿੱਚ ਕੀ ਫਰਕ ਹੈ? ਕੋਈ ਫਰਕ ਨਹੀਂ ਹੈ। ਮੈਂ ਤੇਰਾ ਨਾਮ ਜਪ ਕੇ ਤੇਰਾ ਹੀ ਰੂਪ ਹੋ ਗਿਆ ਹੈ। ਕਨਕ ਕਟਕ ਜਲ ਤਰੰਗ ਜੈਸਾ, ਜਿਵੇਂ ਸੋਨੇ ਤੋਂ ਬਣੇ ਗਹਿਣੇ, ਉਹਨਾਂ ਦਾ ਨਾਮ ਅਲੱਗ-ਅਲੱਗ ਹੋ ਸਕਦਾ ਹੈ, ਆਕਾਰ ਅਲੱਗ-ਅਲੱਗ ਹੋ ਸਕਦਾ, ਪਰ ਅਸਲ ਦੇ ਵਿੱਚ ਉਹ ਸੋਨਾ ਹੀ ਹੁੰਦੇ ਹਨ। ਸਮੁੰਦਰ ਤੋਂ ਲਹਿਰਾਂ ਉੱਠਦੀਆਂ ਦੇਖਣ ਨੂੰ ਅਲੱਗ ਲੱਗਦੀਆਂ, ਪਰ ਅੰਤ ਵੇਲੇ ਉਹ ਜਲ ਦਾ ਹੀ ਰੂਪ ਹੁੰਦੀਆਂ ਤੇ ਉਹ ਸਮੁੰਦਰ ਵਿੱਚ ਹੀ ਸਮਾ ਜਾਂਦੀਆਂ ਹਨ। ਇਸੇ ਤਰ੍ਹਾਂ ਪਰਮਾਤਮਾ ਇਹ ਜੀਵ ਤੇਰੇ ਤੋਂ ਪੈਦਾ ਹੋਇਆ ਤੇ ਅੰਤ ਵੇਲੇ ਤੇਰੇ ਚਰਨਾਂ ਦੇ ਵਿੱਚ ਹੀ ਸਮਾ ਜਾਂਦਾ ਹੈ। ਬੰਦਨਾ ਭਗਤੀ ਛਠੀ ਏ ਕਰੇ ਸ਼ਿਸ਼ ਬੜ ਭਾਗ, ਅਵਰ ਕਰਮ ਸਭ ਤਿਆਗ ਕਰ ਗੁਰ ਕੀ ਚਰਨੀ ਲਾਗ। ਬੰਦਨਾ ਭਗਤੀ ਛੇਵੀਂ ਹੈ ਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਪਰਮਾਤਮਾ ਦੇ ਨਾਮ ਦੀ ਭਗਤੀ ਹੈ ਜਿਸ ਨੂੰ ਵੱਡੇ ਭਾਗਾਂ ਵਾਲਾ ਸੇਵਕ ਕਰਦਾ ਹੈ ਕਿ ਉਹ ਕਿਸਮਤ ਵਾਲਾ ਹੁੰਦਾ ਹੈ ਜੋ ਗੁਰੂ ਚਰਨਾਂ ਦੇ ਨਾਲ ਲੱਗ ਕੇ ਪਰਮਾਤਮਾ ਦੀ ਨਾਮ ਦੇ ਬਾਣੀ ਨੂੰ ਪੜ੍ਹਦਾ ਹੈ, ਸੁਣਦਾ ਹੈ। ਸਤਿਗੁਰੂ ਜੀ ਫਰਮਾਉਂਦੇ, ਰਵਿਦਾਸ ਇਹ ਗ੍ਰੰਥ ਹੈ ਪੜ੍ਹੇ ਸੁਣੇ ਮਨ ਲਾਏ, ਸਭ ਹੀ ਪਦਾਰਥ ਮਿਲੇਂਗੇ, ਇਸ ਸੇ ਸਭ ਬਰ ਪਾਏ। ਸਤਿਗੁਰ ਜੀ ਇੱਕ ਸੌ ਪੰਜਾਹ ਸਾਲਾਂ ਦੀ ਉਮਰ ਦੇ ਵਿੱਚ ਆਪਣਾ ਅੰਮ੍ਰਿਤ ਬਾਣੀ ਗ੍ਰੰਥ ਲਿਖ ਕੇ ਸਾਨੂੰ ਅਪਾਰ ਅਪਾਰ ਸਾਡੇ ਤੇ ਕਿਰਪਾ ਕਰਕੇ ਗਏ ਹਨ। ਔਰ ਸਤਿਗੁਰ ਜੀ ਫਰਮਾਉਂਦੇ ਹਨ ਕਿ ਐਸਾ ਗ੍ਰੰਥ ਹੈ ਜਿਹੜਾ ਵੀ ਜੀਵ ਇਸ ਨੂੰ ਪੜ੍ਹੇਗਾ, ਸੁਣੇਗਾ, ਇੱਕ ਮਨ ਇੱਕ ਚਿੱਤ ਹੋ ਕੇ ਜਿਹੜਾ ਵੀ ਜੀਵ ਇਸ ਨੂੰ ਪੜ੍ਹੇਗਾ, ਸੁਣੇਗਾ, ਸਭ ਹੀ ਪਦਾਰਥ, ਸਾਰੇ ਹੀ ਪਦਾਰਥ ਇਸ ਇਹਦੇ ਵਿੱਚੋਂ ਮਿਲ ਜਾਣਗੇ। ਇਸੇ ਸਬਰ ਪਾਈ, ਇਹਦੇ ਵਿੱਚੋਂ ਆਸਾਂ ਮੁਰਾਦਾਂ ਸਾਰੀਆਂ ਅਰਦਾਸਾਂ ਸਾਡੀਆਂ ਪੂਰੀਆਂ ਹੁੰਦੀਆਂ। ਇਸੇ ਕਰਕੇ ਜਿਹੜਾ ਵੀ ਜੀਵ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਣ ਕੇ ਨਮਸਕਾਰ ਕਰਦਾ, ਅਰਦਾਸ ਬੇਨਤੀ ਕਰਦਾ, ਉਹਦੀਆਂ ਸਭੇ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਸਤਿਗੁਰੂ ਜੀ ਫਰਮਾਉਂਦੇ ਹੈ, ਜੀਵ ਹੋਰ ਸਾਰੇ ਕਰਮ ਤਿਆਗ ਕੇ ਗੁਰੂ ਦੇ ਚਰਨਾਂ ਵਿੱਚ ਲੱਗ ਕਿ ਭਾਈ ਆਪਣਾ ਜਿਹੜਾ ਜੀਵਨ ਹੈ। ਸਤਿਗੁਰੂ ਜੀ ਇਹ ਵੀ ਫਰਮਾਉਂਦੇ ਭਾਈ ਕੰਮਕਾਰ ਛੱਡ ਕੇ ਨਹੀਂ ਕਿ ਤੁਸੀਂ ਕੰਮ ਛੱਡ ਕੇ ਕੇਵਲ ਔਰ ਕੇਵਲ ਗੁਰੂ ਵਾਲੇ ਬਣ ਕੇ ਗੁਰੂ ਦੇ ਕੋਲੇ ਬੈਠੇ ਰਹਿਣਾ, ਨਹੀਂ। ਸਤਿਗੁਰੂ ਜੀ ਕਹਿੰਦੇ ਨਾਮ ਸ਼ਬਦ ਲਿਆ, ਨਾਮ ਸ਼ਬਦ ਤੋਂ ਬਾਅਦ ਆਪਣੇ ਘਰਾਂ ਦੇ ਕੰਮ ਕਰਦੇ ਹੋਏ ਜੀਭਾ ਸੋ ਓੰਕਾਰ ਜਪ ਤਨ ਸੋ ਕਰ ਕਾਰ, ਰਾਮ ਮਿਲੇ ਕਰ ਆਇ ਕਰ ਕਹਿ ਰਵਿਦਾਸ ਵਿਚਾਰ। ਸਤਿਗੁਰੂ ਜੀ ਫਰਮਾਉਂਦੇ ਨੇ ਕਿ ਭਾਈ ਜੀਭਾਂ ਦੇ ਨਾਲ ਉਸ ਪਰਮਾਤਮਾ ਦਾ ਨਾਮ ਜਪਣਾ ਹੈ, ਹੱਥਾਂ ਦੇ ਨਾਲ ਕੰਮਕਾਰ ਕਰਨਾ ਹੈ ਤੇ ਉਸ ਪਰਮਾਤਮਾ ਦਾ ਨਾਮ ਸੇਵਾ ਸਿਮਰਨ ਕਮਾਈ ਕਰਨੀ ਹੈ ਤੇ ਉਹ ਪਰਮਾਤਮਾ ਸਾਨੂੰ ਸਾਡੇ ਹਿਰਦੇ ਦੇ ਵਿੱਚੋਂ ਮਿਲ ਜਾਵੇਗਾ। ਉਹਨੂੰ ਕਿਤੇ ਬਾਹਰ ਜੰਗਲਾਂ ਪਹਾੜਾਂ ਦੇ ਵਿੱਚ ਲੱਭਣ ਦੀ ਲੋੜ ਨਹੀਂ ਹੈ। ਬਨ ਖੋਜਨ ਕਾ ਜਾਇ ਰੇ ਰਾਮ ਅਲੋਪਾ ਨਹੀਂ। ਕੀ ਲੋੜ ਹੈ ਜੰਗਲ ਖੋਜਣ ਦੀ ਜਾਂ ਕਿਤੇ ਜਾਣ ਦੀ? ਉਹ ਕਿਤੇ ਪਰਮਾਤਮਾ ਗੁਆਚਾ ਨਹੀਂ ਹੈ, ਉਹ ਤਾਂ ਭਾਈ ਤੇਰੇ ਹਿਰਦੇ ਦੇ ਵਿੱਚ ਬੈਠਾ ਹੈ। ਕਾ ਮਥੁਰਾ ਕਾ ਦਵਾਰਕਾ ਕਾ ਕਾਸ਼ੀ ਹਰਦੁਆਰ, ਰਵਿਦਾਸ ਖੋਜਿਆ ਦਿਲ ਆਪਣਾ ਤਉ ਮਿਲਿਆ ਦਿਲਦਾਰ। ਕਹਿੰਦੇ ਕੀ ਲੋੜ ਹੈ ਕਿਤੇ ਜਾਣ ਦੀ, ਉਹ ਪਰਮਾਤਮਾ ਤਾਂ ਜਦੋਂ ਮੈਂ ਦੇਖਿਆ ਖੋਜਿਆ ਉਹਨੂੰ ਆਪਣੇ ਹਿਰਦੇ ਦੇ ਵਿੱਚੋਂ ਹੀ ਪਾ ਲਿਆ ਹੈ। ਸਾਰੀ ਜਗ੍ਹਾ ਘੁੰਮ ਕੇ ਦੇਖੀ ਪਰ ਉਹ ਪਰਮਾਤਮਾ ਮੈਨੂੰ ਮੇਰੇ ਅੰਦਰੋਂ ਹੀ ਮਿਲ ਗਿਆ ਹੈ। ਇਸ ਕਰਕੇ ਹਰ ਜੀਵ ਨੂੰ ਸਤਿਗੁਰੂ ਜੀ ਫਰਮਾਉਂਦੇ ਹਰ ਜੀਵ ਨੂੰ ਪਰਮਾਤਮਾ ਦਾ ਨਾਮ ਸੇਵਾ ਸਿਮਰਨ ਕਮਾਈ ਕਰਦੇ ਹੋਏ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ। ਗੁਰ ਕੇ ਚਰਨ ਬਹੁ ਪ੍ਰੇਮ ਕਰ ਮਾਇਆ ਮੋਹ ਤਿਆਗ, ਬਿਨ ਗੁਰ ਭਗਤ ਨਾ ਥਿਰ ਕਛ ਜਗਤ ਪਸਾਰਾ ਬਾਗ।
ਗੁਰੂ ਦੇ ਚਰਨ ਕਮਲਾਂ ਵਿੱਚ ਪ੍ਰੇਮ ਕਰਕੇ ਅਤੇ ਮੋਹ ਮਾਇਆ ਦਾ ਤਿਆਗ ਕਰਕੇ ਗੁਰੂ ਦੀ ਭਗਤੀ ਤੋਂ ਬਿਨਾਂ ਹੋਰ ਕੁਝ ਸਥਿਰ ਨਹੀਂ ਹੈ। ਕਿ ਹੇ ਭਾਈ, ਗੁਰੂ ਦੇ ਚਰਨ ਕਮਲਾਂ ਨਾਲ ਪਿਆਰ ਕਰਨਾ ਚਾਹੀਦਾ। ਸਾਨੂੰ ਹਰ ਰੋਜ਼ ਗੁਰੂ ਦੇ ਚਰਨਾਂ ਵਿੱਚ ਨਮਸਕਾਰ ਕਰਨੀ ਚਾਹੀਦੀ ਹੈ। ਮੋਹ ਮਾਇਆ ਦਾ ਤਿਆਗ ਕਰਨਾ ਚਾਹੀਦਾ। ਮੋਹ ਮਾਇਆ ਕੀ ਹੈ? ਇਹ ਕੋਈ ਗੁਰੂ ਪਿਆਰੀ ਸਾਧ ਸੰਗਤ ਮਾਇਆ ਕਿਤੇ ਧਨ ਦੌਲਤ ਦੀ ਨਹੀਂ ਕਹੀ ਗਈ ਕਿ ਉਹੀ ਮੋਹ ਮਾਇਆ ਹੈ। ਅਸੀਂ ਬਹੁਤ ਚੀਜ਼ਾਂ ਦੇ ਨਾਲ ਮੋਹ ਪਾ ਕੇ ਬੈਠ ਜਾਂਦੇ ਹਾਂ, ਪਰ ਜਦੋਂ ਉਹ ਚੀਜ਼ ਸਾਨੂੰ ਮਿਲ ਜਾਂਦੀ ਹੈ ਫਿਰ ਅਸੀਂ ਉਹਦੀ ਕਦਰ ਨਹੀਂ ਕਰਦੇ, ਹੋਰ ਕਿਸੇ ਚੀਜ਼ ਦੇ ਨਾਲ ਸਾਡੀ ਮੋਹ ਮਾਇਆ ਪੈ ਜਾਂਦੀ ਹੈ। ਇਸ ਕਰਕੇ ਸਤਿਗੁਰੂ ਜੀ ਫਰਮਾਉਂਦੇ, ਭਾਈ ਉਸ ਪਰਮਾਤਮਾ ਦੇ ਨਾਮ ਦੇ ਨਾਲ, ਉਹਦੇ ਚਰਨਾਂ ਦੇ ਨਾਲ ਪਿਆਰ ਪਾ ਲਈਏ, ਬੈਰਾਗ ਪਾ ਲਈਏ ਆਪਣੇ ਹਿਰਦੇ ਦੇ ਵਿੱਚ, ਤੇ ਉਹ ਪਰਮਾਤਮਾ ਸਾਨੂੰ ਖੁਦ ਸਾਡੇ ਹਿਰਦੇ ਦੇ ਵਿੱਚੋਂ ਹੀ ਮਿਲ ਜਾਣਾ ਹੈ। ਨਹੀਂ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਸੰਸਾਰ ਝੂਠਾ ਹੈ। ਜੇ ਝੂਠਾ ਨਹੀਂ ਹੈ ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਜੇ ਇੰਨਾ ਹੀ ਇੱਕ ਦੂਸਰੇ ਨਾਲ ਪਿਆਰ ਹੈ ਤੇ ਸਤਿਗੁਰੂ ਜੀ ਫਰਮਾਉਂਦੇ, ਰੇ ਮਨ ਰਾਮ ਨਾਮ ਸੰਭਾਰ, ਮਾਇਆ ਕੇ ਭਰਮ ਕਹਾਂ ਭੂਲਿਓ ਜਾਏਂਗੇ ਕਰ ਚਾ ਟੇਕ, ਦੇਖ ਤੋ ਇਹਾਂ ਕੌਣ ਤੇਰੋ ਸਗਾ ਸੁਤ ਨਹੀਂ ਸਾਰ, ਤੋਰ ਤੰਗ ਸਭ ਦੂਰ ਕਰੇ ਹੈਂ ਦਹਿੰਗੇ ਤਨ ਜਾਰ, ਪ੍ਰਾਣ ਗਏ ਕਹੋ ਕੌਣ ਤੇਰਾ ਦੇਖ ਸੋਚ ਵਿਚਾਰ, ਬਹੁਰ ਜੇ ਕਲ ਕਾਲ ਮਾਹੀ ਜੀਤ ਭਾਵੇਂ ਹਾਰ। ਸਤਿਗੁਰ ਜੀ ਫਰਮਾਉਂਦੇ, ਤੈਨੂੰ ਭਾਈ ਬਾਣੀ ਦੇ ਆਧਾਰ ਤੇ ਬਹੁਤ ਕੁਝ ਸਮਝਾ ਦਿੱਤਾ ਹੈ। ਹੁਣ ਇਹ ਭਾਵੇਂ ਜ਼ਿੰਦਗੀ ਦੀ ਬਾਜੀ ਹਾਰ ਲੈ ਤੇ ਭਾਵੇਂ ਜ਼ਿੰਦਗੀ ਦੀ ਬਾਜੀ ਜਿੱਤ ਲੈ, ਹਾਰ ਲੈ ਤੇ ਭਾਵੇਂ ਜਿੱਤ ਲੈ, ਇਹ ਤੇਰੇ ਆਪਣੇ ਹੱਥ ਵਸ ਵਿੱਚ ਹੈ। ਤੇਰਾ ਆਪਣਾ ਕੌਣ ਹੈ ਕਿਵੇਂ ਪਤਾ ਲੱਗਿਆ ਲੱਗੇਗਾ? ਸਤਿਗੁਰੂ ਜੀ ਬਖਸ਼ਿਸ਼ ਕਰਦੇ, ਜਦੋਂ ਇਸ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਗਏ, ਪ੍ਰਾਣ ਗਏ ਕਹੋ ਕੌਣ ਤੇਰਾ ਸੋਚ ਵਿਚਾਰ, ਕਿ ਜਦੋਂ ਸਰੀਰ ਚੋਂ ਪ੍ਰਾਣ ਨਿਕਲ ਗਏ ਆਪਣੇ ਆਪ ਨੂੰ ਉੱਥੇ ਰੱਖ ਕੇ ਦੇਖ ਕਿ ਤੇਰਾ ਇੱਥੇ ਆਪਣਾ ਕੌਣ ਹੈ, ਬੇਗਾਨਾ ਕੌਣ ਹੈ। ਧੀਆਂ ਪੁੱਤਰ ਭੈਣ ਭਰਾ ਰਿਸ਼ਤੇਦਾਰਾਂ ਨੂੰ ਆਪਾਂ ਆਪਣਾ ਆਪਣਾ ਕਹਿੰਦੇ ਆ, ਕਹਿੰਦੇ ਉਹੀ ਭਾਈ ਭੈਣ ਭਰਾ ਰਿਸ਼ਤੇਦਾਰ ਇਸ ਸਰੀਰ ਨੂੰ ਵੀ ਸਾੜ ਕੇ ਸੁਆਹ ਕਰ ਦਿੰਦੇ ਹਨ। ਤੇ ਫਿਰ ਕੌਣ ਆਪਣਾ ਹੈ, ਕੌਣ ਬੇਗਾਨਾ ਹੈ? ਕਹਿੰਦੇ ਸਾਡਾ ਫਰਜ਼ ਹੈ, ਸਾਡਾ ਪਰਿਵਾਰ, ਅਸੀਂ ਉਹਨਾਂ ਦਾ ਪਾਲਣ ਪੋਸ਼ਣ ਕਰੀਏ। ਉਸ ਪਰਮਾਤਮਾ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹ ਜ਼ਿੰਮੇਵਾਰੀ ਨਿਭਾਉਂਦੇ ਹੋਏ ਕੁਝ ਆਪਣੇ ਵਾਸਤੇ ਵੀ ਕਰ ਚੱਲੀਏ।
ਰੂਹ ਆਤਮਾ ਦੀ ਖੁਰਾਕ ਕੀ ਹੈ? ਸਾਡੇ ਸਰੀਰ ਦੀ ਖੁਰਾਕ ਖਾਣਾ ਹੈ ਤੇ ਰੂਹ ਆਤਮਾ ਦੀ ਖੁਰਾਕ ਸੇਵਾ ਸਿਮਰਨ ਹੈ। ਸੇਵਾ ਸਿਮਰਨ ਕਮਾਈ ਕਰਕੇ ਅਸੀਂ ਆਪਣਾ ਜੀਵਨ ਸਫਲਾ ਕਰ ਸਕਦੇ ਹਾਂ। ਪੂਰਨ ਪੁੰਨ ਪਰਤਾਪ ਤੇ ਜਾਗਿਓ ਇਸੋ ਬਰਾਗ, ਸੋਇਓ ਮੋਹ ਕੀ ਨੀਂਦ ਮੇ ਗੁਰ ਕਿਰਪਾ ਭਇਓ ਸਜਾਗ। ਕਹਿੰਦੇ ਪਿਛਲੇ ਕੀਤੇ ਹੋਏ ਪੁੰਨਾਂ ਕਰਕੇ, ਦਾਨ ਪੁੰਨ ਕਰਕੇ ਜੀਵ ਦੇ ਅੰਦਰ ਬੈਰਾਗ ਜਾਗਦਾ ਹੈ ਕਿ ਕੋਈ ਚੰਗਾ ਕਰਮ ਕੀਤਾ ਤਾਂ ਹੀ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਲੱਗਣ ਦਾ ਸਾਨੂੰ ਸੁਭਾਗ ਪ੍ਰਾਪਤ ਹੁੰਦਾ ਹੈ। ਤੇ ਨਹੀਂ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਦੇਖਦੇ ਹਾਂ ਲੱਖਾਂ ਕਰੋੜਾਂ ਦੀ ਤਾਦਾਦ ਵਿੱਚ ਇਸ ਜੱਗ ਤੇ ਦੁਨੀਆ ਆਉਂਦੀ, ਅਰਬਾਂ ਦੀ ਤਾਦਾਦ ਵਿੱਚ ਹੈ। ਤੇ ਜੇ ਹਰ ਕੋਈ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਨ ਲੱਗ ਪੈਂਦਾ, ਕਿਉਂਕਿ ਹੁਣ ਤੱਕ ਆਪਾਂ ਦੇਖਦੇ ਗੁਰੂ ਪਿਆਰੀ ਸਾਧ ਸੰਗਤ ਜੀਓ ਕਿੰਨੇ ਗੁਰੂ ਪੀਰ ਪੈਗੰਬਰ ਆਏ, ਸਭਨਾਂ ਨੇ ਪਰਮਾਤਮਾ ਦੇ ਨਾਮ ਦੀ ਗੱਲ ਕੀਤੀ। ਸੰਤ ਮਹਾਂਪੁਰਸ਼ ਆਏ, ਉਹਨਾਂ ਨੇ ਪਰਮਾਤਮਾ ਦੇ ਨਾਮ ਦੀ ਗੱਲ ਕੀਤੀ। ਪਰ ਉਹ ਭਾਗਾਂ ਵਾਲਾ ਹੁੰਦਾ ਹੈ ਜਿਹੜਾ ਗੁਰੂ ਚਰਨਾਂ ਦੇ ਨਾਲ ਜੁੜਦਾ ਹੈ, ਪਰਮਾਤਮਾ ਦੇ ਨਾਮ ਦੇ ਨਾਲ ਜੁੜਦਾ ਹੈ। ਭਾਗ ਜਿਨ੍ਹਾਂ ਦੇ ਸੁੱਤੇ ਸੁਣ ਕੇ ਬਾਣੀ ਵੀ ਨਹੀਂ ਜਾਗਦੇ। ਭਾਗ ਇਹ ਨਹੀਂ ਕਿ ਕੋਈ ਅਲੱਗ ਤਰ੍ਹਾਂ ਦੇ ਸੌ ਜਾਂਦੇ ਆ, ਨਹੀਂ। ਕਹਿੰਦੇ ਇੱਕ ਹੁੰਦਾ ਦੁਨਿਆਵੀ ਸੌਣਾ, ਇੱਕ ਹੁੰਦਾ ਦੇਖ ਕੇ ਅਣਦੇਖਾ ਕਰ ਦੇਣਾ। ਜਿਹੜੇ ਜੀਵ ਦੇਖ ਕੇ ਅਣਦੇਖਾ ਕਰ ਦਿੰਦੇ ਹਨ, ਉਸ ਨੂੰ ਸਤਿਗੁਰੂ ਜੀ ਕਹਿੰਦੇ ਭਾਗ ਜਿਨ੍ਹਾਂ ਦੇ ਸੁੱਤੇ, ਕਿ ਉਹ ਸੁਣ ਕੇ ਵੀ ਅਣਦੇਖਾ ਕਰ ਦਿੰਦੇ ਹਨ, ਕਿ ਉਹਨਾਂ ਦੇ ਭਾਗ ਜਿਨ੍ਹਾਂ ਦੇ ਸੁੱਤੇ ਸੁਣ ਕੇ ਬਾਣੀ ਵੀ ਨਹੀਂ ਜਾਗਦੇ। ਇਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਭਾਈ ਬੈਰਾਗ ਉਦੋਂ ਹੀ ਜਾਗਦਾ ਹੈ ਜਦੋਂ ਅਸੀਂ ਗੁਰੂ ਚਰਨਾਂ ਨਾਲ ਜੁੜਦੇ ਹਾਂ। ਜੀਵ ਮੋਹ ਦੀ ਨੀਂਦ ਵਿੱਚ ਸੁੱਤਾ ਹੈ, ਪਰ ਗੁਰੂ ਦੀ ਕਿਰਪਾ ਨਾਲ ਜਾਗ ਸਕਦਾ ਹੈ। ਰਵਿਦਾਸ ਗੁਰੂ ਚਰਨ ਕੋ ਤੂੰ ਕਭੀ ਨਹੀਂ ਤਿਆਗ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹੈ, ਜੀਵ ਤੂੰ ਗੁਰੂ ਚਰਨਾਂ ਨੂੰ ਕਦੇ ਵੀ ਨਹੀਂ ਤਿਆਗ, ਕਿ ਗੁਰੂ ਚਰਨਾਂ ਦੇ ਨਾਲ ਪਿਆਰ ਕਰ। ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਣ ਦਾ ਕੀ ਮਤਲਬ ਹੈ, ਕਿਉਂ ਕਹਿੰਦੇ ਹਨ? ਜਿਵੇਂ ਸਕੂਲ ਦੇ ਵਿੱਚ ਬੱਚਾ ਜਾਂਦਾ ਹੈ, ਜੇਕਰ ਆਪਾਂ ਆਖ ਦਈਏ ਭਾਈ ਸਕੂਲ ਦੇ ਵਿੱਚ ਦਾਖਲਾ ਲੈ ਲਿਆ, ਬੱਚੇ ਨੂੰ ਸਕੂਲ ਜਾਣ ਦੀ ਲੋੜ ਨਹੀਂ ਹੈ, ਕਿਤਾਬ ਖੋਲ੍ਹ ਕੇ ਪੜ੍ਹਨ ਦੀ ਲੋੜ ਨਹੀਂ ਹੈ, ਤੇ ਉਹ ਬੱਚਾ ਪਾਸ ਨਹੀਂ ਹੋ ਸਕਦਾ, ਉਸ ਨੂੰ ਕੁਝ ਵੀ ਹਾਸਲ ਨਹੀਂ ਹੋ ਸਕਦਾ। ਇਸੇ ਤਰ੍ਹਾਂ ਗੁਰੂ ਮਹਾਰਾਜ ਜੀ ਸਾਨੂੰ ਫਰਮਾਉਂਦੇ ਹਨ ਕਿ ਭਾਈ ਗੁਰੂ ਦੀ ਬਾਣੀ ਅਸੀਂ ਪੜ੍ਹਾਂਗੇ, ਗੁਰੂ ਦੇ ਨਾਲ ਸਾਡਾ ਪਿਆਰ ਹੋਵੇਗਾ, ਗੁਰੂ ਦੇ ਚਰਨਾਂ ਵਿੱਚ ਅਸੀਂ ਰੋਜ਼ ਆਵਾਂਗੇ ਤਾਂ ਅਸੀਂ ਆਪਣੇ ਜੀਵਨ ਦੇ ਵਿੱਚੋਂ ਪਾਸ ਹੋ ਜਾਵਾਂਗੇ, ਭਾਵ ਸਾਡਾ ਜੀਵਨ ਸਫਲਾ ਹੋ ਜਾਵੇਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੋਈ ਹੈ। ਅੱਜ ਭਾਦਰੋਂ ਦਾ ਮਹੀਨਾ ਆਰੰਭ ਹੋਇਆ ਹੈ। ਆਪ ਸਭ ਸੰਗਤਾਂ ਲਈ ਇਹ ਮਹੀਨਾ ਖੁਸ਼ੀਆਂ ਭਰਿਆ ਹੋਵੇ। ਸਭ ਦੀਆਂ ਮਨੋਕਾਮਨਾ ਸਤਿਗੁਰੂ ਜੀ ਅਰਦਾਸਾਂ ਬੇਨਤੀਆਂ ਮਨਜ਼ੂਰ ਕਰਨ। ਆਉਣ ਵਾਲਾ ਸਮਾਂ ਸੁੱਖਾਂ ਭਰਿਆ ਹੋਵੇ, ਸੁੱਖਾਂ ਭਰਿਆ ਬਤੀਤ ਹੋਵੇ। ਇਹੀ ਅਰਦਾਸ ਸਤਿਗੁਰਾਂ ਦੇ ਚਰਨਾਂ 'ਚ। ਜੈ ਗੁਰਦੇਵ, ਧੰਨ ਗੁਰਦੇਵ ਜੀ।